ਕੀ ਤੁਸੀਂ ਭਾਰਤ ਦੇ ਪਾਵਰ ਸੈਕਟਰ ਦੇ ਵਿੱਚ ਵੱਧ ਰਹੀ ਇੱਕ ਅਜਿਹੀ ਕੰਪਨੀ ਵਿੱਚ ਨਿਵੇਸ਼ ਕਰਨਾ ਚਾਹੋਗੇ ਜੋ ਬਿਜਲੀ ਦੀਆਂ ਤਾਰਾਂ ਦੀ ਵੱਡੀ ਐਕਸਪੋਰਟਰ ਹੈ? ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ K S International ਦੇ I P O ਦੀ। ਸਤਿ ਸ਼੍ਰੀ ਅਕਾਲ ਜੀ। K S International ਦੀ ਜੇਕਰ ਗੱਲ ਕਰੀਏ ਤੇ ਕੰਪਨੀ ਜੋ ਹੈ ਉਹ ਇਨਕੋਰਪੋਰੇਟ ਹੋਈ ਸੀਗੀ ਉੱਨੀ ਸੌ ਉਨਾਸੀ ਦੇ ਵਿੱਚ। K S International Bharat ਦੇ ਵਿੱਚ ਤੀਜੀ ਸਭ ਤੋਂ ਵੱਡੀ ਲਾਰਜੈਸਟ ਮੈਨੂਫੈਕਚਰਰ ਆ, ਬਿਗੇਸਟ ਐਕਸਪੋਰਟਰ ਆ ਮੈਗਨੈਟਿਕ ਵਾਈਂਡਿੰਗ ਵਾਇਰਾਂ ਦੇ ਵਿੱਚ, ਜੋ ਇੰਡੀਆ ਐਕਸਪੋਰਟ ਕਰ ਰਿਹਾ ਆ। K S International ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦਾ ਇੱਕ ਬ੍ਰਾਂਡ ਹੈਗਾ ਜੀ K S H, ਜੋ O E M across power sector, renewable, railway, automotive ਤੇ ਇੰਡਸਟਰੀਅਲ ਨੂੰ ਪ੍ਰੋਵਾਈਡ ਕਰ ਰਿਹਾ ਹੈ। ਗੱਲ ਕਰੀਏ ਤੇ ਇਹ ਇੱਕ ਇਲੈਕਟ੍ਰੋਨਿਕ ਕੰਪਨੀ ਹੈ ਜੋ ਬਿਜਲੀ ਦੀਆਂ ਤਾਰਾਂ, ਸਪੈਸ਼ਲ ਕਾਪਰ ਵਾਇਰਸ ਪ੍ਰੋਵਾਈਡ ਕਰਦੀ ਹੈ, ਜੋ ਮੈਗਨੈਟਿਕ ਫੀਲਡ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਤੇ ਇਹ ਇੱਕ ਬੈਕਬੋਨ ਹੈ ਪਾਵਰ ਤੇ ਈਵੀ ਇਕੋਸਿਸਟਮ ਦੇ ਵਿੱਚ। I P O ਦੀ ਜੇਕਰ ਗੱਲ ਕਰੀਏ ਤੇ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਓਪਨ ਹੋ ਜਾ ਰਿਹਾ ਹੈ ਤੇ ਕਲੋਜ਼ ਹੋਊਗਾ ਜੀ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ। ਪ੍ਰਾਈਸ ਬੈਂਡ ਦੀ ਜੇਕਰ ਗੱਲ ਕਰੀਏ ਤੇ ਤਿੰਨ ਸੌ ਪੈਂਹਠ ਤੋਂ ਲੈ ਕੇ ਤਿੰਨ ਸੌ ਚੁਰਾਸੀ ਦੇ ਵਿੱਚ ਇਸ ਦਾ ਪ੍ਰਾਈਸ ਬੈਂਡ ਰੱਖਿਆ ਗਿਆ ਹੈ। K S International ਦੇ ਟੋਟਲ I P O ਦੀ ਗੱਲ ਕਰੀਏ ਤੇ ਸੱਤ ਸੌ ਦਸ ਕਰੋੜ ਦਾ I P O ਹੈ, ਜਿਹਦੇ ਵਿੱਚੋਂ ਚਾਰ ਸੌ ਵੀਹ ਕਰੋੜ ਫਰੈਸ਼ ਇਸ਼ੂ ਹੈ ਤੇ ਆਫਰ ਫੋਰ ਸੇਲ ਹੈ ਦੋ ਸੌ ਨੱਬੇ ਕਰੋੜ। ਚਾਰ ਸੌ ਵੀਹ ਫਰੈਸ਼ ਇਸ਼ੂ ਦੀ ਜੇਕਰ ਗੱਲ ਕਰੀਏ ਤੇ ਇਹ ਕੰਪਨੀ ਕੋਲ ਜਾਣਗੇ। ਆਫਰ ਫੋਰ ਸੇਲ ਦੇ ਵਿੱਚ ਦੋ ਸੌ ਨੱਬੇ ਕਰੋੜ ਹੈ ਉਹ ਐਗਜ਼ਿਸਟਿੰਗ ਸ਼ੇਅਰ ਹੋਲਡਰਾਂ ਨੂੰ ਦਿੱਤੇ ਜਾਣਗੇ। ਹੁਣ ਚਾਰ ਸੌ ਵੀਹ ਕਰੋੜ ਦੇ ਫਰੈਸ਼ ਇਸ਼ੂ ਜੋ ਕੰਪਨੀ ਨੂੰ ਮਿਲਣ ਜਾ ਰਹੇ ਨੇ, ਉਹਦੀ ਗੱਲ ਕਰੀਏ ਤਾਂ ਦੋ ਸੌ ਛੱਬੀ ਕਰੋੜ ਜੋ ਹੈ ਉਹ ਡੈਟ ਰੀਪੇਮੈਂਟ ਦੇ ਲਈ ਵਰਤਿਆ ਜਾਊਗਾ, ਸਤਾਸੀ ਕਰੋੜ ਹੈ ਉਹ ਨਿਊ ਮਸ਼ੀਨਰੀ ਦੇ ਲਈ ਵਰਤਿਆ ਜਾਊਗਾ ਤੇ ਨੌਂ ਕਰੋੜ ਹੈ ਉਹ ਇੱਕ ਸੋਲਰ ਪਾਵਰ ਪਲਾਂਟ ਦੇ ਲਈ ਵਰਤਿਆ ਜਾਊਗਾ। K S International ਦੇ ਫਾਈਨੈਂਸ਼ੀਅਲ ਦੀ ਜੇਕਰ ਗੱਲ ਕਰੀਏ ਤੇ ਰੈਵਨਿਊ ਉਨਤਾਲੀ ਪਰਸੈਂਟ ਸਾਲਾਨਾ ਦਰ ਦੇ ਨਾਲ ਵੱਧ ਰਿਹਾ ਹੈ ਤੇ ਪ੍ਰੋਫਿਟ ਆਫਟਰ ਟੈਕਸ ਹੈ ਉਹ ਬਿਆਸੀ ਪਰਸੈਂਟ ਸਾਲਾਨਾ ਦਰ ਦੇ ਨਾਲ ਵੱਧ ਰਿਹਾ ਹੈ। ਇਹਦੇ ਰੈਵਨਿਊ ਦੀ ਜੇਕਰ ਗੱਲ ਕਰੀਏ ਤਾਂ ਇਹਦੇ ਰਿਪੀਟ ਕਸਟਮਰ ਤੋਂ ਇਹਨਾਂ ਨੂੰ ਆਲਮੋਸਟ ਚੁਰਾਨਵੇਂ ਪਰਸੈਂਟ ਰੈਵਨਿਊ ਜਨਰੇਟ ਹੋ ਰਿਹਾ ਹੈ। ਅਬਿਟਾ ਮਾਰਜਨ ਦੀ ਜੇਕਰ ਗੱਲ ਕਰੀਏ ਤਾਂ ਇਹਦਾ ਛੇ ਪੁਆਇੰਟ ਪੈਂਤੀ ਪਰਸੈਂਟ ਹੈ। ਕੰਪਨੀ ਦੇ ਫਾਈਨੈਂਸ਼ੀਅਲ ਦੀ ਜੇਕਰ ਗੱਲ ਕਰੀਏ ਤਾਂ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪੈਂਤੀ ਪਰਸੈਂਟ C A G R growth ਨਾਲ ਇਹ ਕੰਪਨੀ ਵਧੀ ਹੈ। ਸ਼ੇਅਰ ਹੋਲਡਰ ਦੇ ਸੌ ਰੁਪਏ ਦੇ ਬਦਲੇ ਇਹਨੇ ਤੇਤੀ ਰੁਪਏ ਕਮਾ ਕੇ ਦਿੱਤੇ ਨੇ। ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਇਹਦੇ ਰਿਸਕ ਦੀ। ਰਿਸਕ ਦੇ ਵਿੱਚ ਕੰਪਨੀ ਦਾ ਸਭ ਤੋਂ ਮੇਨ ਤੇ ਮੁੱਢਲਾ ਰਿਸਕ ਇਹ ਹੈ, ਇਹਦਾ ਕੈਸ਼ ਫਲੋ ਜੋ ਹੈ ਉਹ ਨੈਗੇਟਿਵ ਦੇ ਵਿੱਚ ਹੈ ਤੇ ਇਹਦੇ ਜੋ ਵੀ ਟੌਪ ਦਸ ਕਸਟਮਰ ਨੇ ਉਹ ਬਵੰਜਾ ਪਰਸੈਂਟ ਰੈਵਨਿਊ ਇਹਨਾਂ ਨੂੰ ਜਨਰੇਟ ਕਰਕੇ ਦਿੰਦੇ ਨੇ। ਤੇ ਤੀਜੇ ਨੰਬਰ ਤੇ ਇਹਨਾਂ ਦਾ ਰਿਸਕ ਹੈ ਜੀ, ਟੋਟਲ ਟੌਪ ਦਸ ਸਪਲਾਇਰ ਜੋ ਨੇ ਉਹ ਇਹਨਾਂ ਨੂੰ ਅਠਾਨਵੇਂ ਪਰਸੈਂਟ ਇਹਨਾਂ ਦੇ ਮਟੀਰੀਅਲ ਦੀ ਸਪਲਾਈ ਕਰਦੇ ਨੇ। ਫਿਊਚਰ ਦੇ ਵਿੱਚ ਜਾ ਕੇ ਜੇਕਰ ਇਹਨਾਂ ਦੇ ਜੋ ਮੇਨ ਦਸ ਸਪਲਾਇਰ ਨੇ, ਜੋ ਇਹਨਾਂ ਨੂੰ ਅਠਾਨਵੇਂ ਪਰਸੈਂਟ ਮਟੀਰੀਅਲ ਸਪਲਾਈ ਕਰਦੇ ਨੇ, ਉਹ ਕਿਸੇ ਵੀ ਕਾਰਨਵਸ਼ ਇਹਨਾਂ ਨੂੰ ਸਮਾਨ ਦੇ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਡਿਲੇ ਕਰਦੇ ਨੇ, then ਇਹਨਾਂ ਦਾ ਮਾਰਜਨ ਦੇ ਵਿੱਚ ਦਿੱਕਤ ਆ ਸਕਦੀ ਹੈ।
ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਕੀ ਪਰਫਾਰਮੈਂਸ ਇੰਡੀਕੇਟਰ K P I the. K P I ਦੇ ਵਿੱਚ ਸਭ ਤੋਂ ਪਹਿਲਾਂ ਹੈ R O E, return on equity, ਉਹ ਹੈ ਬਾਈ ਪੁਆਇੰਟ ਸਤੱਤਰ X। R O C E, return on capital employed, ਸੋਲਾਂ ਪੁਆਇੰਟ ਸੱਠ X, to equity ratio ਇੱਕ ਪੁਆਇੰਟ ਸਤਾਰਾਂ ਹੈ ਜੀ ਤੇ ਪੈਟ ਮਾਰਜਨ ਤਿੰਨ ਪੁਆਇੰਟ ਇਕਵੰਜਾ ਪਰਸੈਂਟ ਹੈ। ਅਬਿਟਾ ਮਾਰਜਨ ਛੇ ਪੁਆਇੰਟ ਪੈਂਤੀ ਪਰਸੈਂਟ ਹੈ। ਪ੍ਰਾਈਸ ਟੂ ਬੁੱਕ ਵੈਲਿਊ ਦੀ ਜੇਕਰ ਗੱਲ ਕਰੀਏ ਤਾਂ ਉਹ ਸੱਤ ਪੁਆਇੰਟ ਇਕੱਤੀ ਹੈ। ਆਪਾਂ ਗੱਲ ਕਰਨ ਜਾ ਰਹੇ ਹਾਂ K S International ਦੇ ਪੀਅਰ ਕੰਪੈਰੀਜ਼ਨ ਦੀ। ਪੀਅਰ ਕੰਪੈਰੀਜ਼ਨ ਅਸੀਂ ਇਹਦਾ ਪ੍ਰਸੀਸ਼ਨ ਵਾਇਰ ਇੰਡੀਆ ਲਿਮਟਿਡ ਨਾਲ ਕਰਾਂਗੇ ਤੇ ਰਾਮ ਰਤਨ ਵਾਇਰਸ ਨਾਲ ਕਰਾਂਗੇ। E P S ਦੀ ਜੇਕਰ ਗੱਲ ਕਰੀਏ ਤਾਂ K S International ਦਾ ਗਿਆਰਾਂ ਪੁਆਇੰਟ ਸਤਾਨਵੇਂ ਹੈ, ਜਦਕਿ ਪ੍ਰਸੀਸ਼ਨ ਵਾਇਰ ਦਾ ਪੰਜ ਪੁਆਇੰਟ ਜ਼ੀਰੋ ਚਾਰ ਹੈ ਤੇ ਰਾਮ ਰਤਨ ਵਾਇਰ ਦਾ ਪੰਦਰਾਂ ਪੁਆਇੰਟ ਜ਼ੀਰੋ ਛੇ ਹੈ। ਤੇ ਸ਼ਾਰਟ ਟਰਮ ਪੀਰੀਅਡ ਦੇ ਲਈ ਜੇਕਰ ਕੋਈ ਇਨਵੈਸਟ ਕਰਨਾ ਚਾਹੁੰਦਾ ਹੈ ਤੇ Q I B the subscription data ਆਉਣ ਤੋਂ ਬਾਅਦ 'ਚੋਂ ਤੇ ਦੂਸਰੇ ਤੇ ਤੀਸਰੇ ਦਿਨ ਰਿਟੇਲ ਦਾ ਪਾਰਟ ਤੇ ਹੋਰ ਪਾਰਟ ਦੇਖਣ ਤੋਂ ਬਾਅਦ ਚੋਂ ਅਸੀਂ ਇਹ ਡਿਸਾਈਡ ਕਰ ਸਕਦੇ ਹਾਂ ਕਿ ਇਹ ਸ਼ਾਰਟ ਟਰਮ ਲਈ ਸ਼ੇਅਰ ਲਿਆ ਜਾ ਸਕਦਾ ਹੈ ਜਾਂ I P O ਦੇ ਵਿੱਚ ਇਨਵੈਸਟ ਕਰ ਸਕਦੇ ਹਾਂ ਜਾਂ ਨਹੀਂ। ਤੇ ਜੇਕਰ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।